ਲੱਖ 84 ਜੋਨ ਸਬਾਈ, ਮਾਨਸ ਕੋ ਪ੍ਰਭ ਦੀ ਵਡਿਆਈ, ਇਸ ਪੌੜੀ ਤੇ ਜੇ ਨਰ ਚੂਕੈ,
ਆਏ ਜਾ ਦੁੱਖ ਪਾਏ।
ਆਏ ਜਾਏ ਦੁਖ ਪਾਏ। ਇਹ ਤੋਂ ਨਾ ਚੁੱਕ ਜੀ ਹੁਣ ਤੂੰ। ਪਿੱਛੇ ਨਹੀਂ ਚੁੱਕਿਆ ਤੂੰ, ਪਿੱਛੇ ਨਹੀਂ ਚੁੱਕਿਆ, ਇੱਥੇ ਚੁੱਕੇਗਾ। ਇੱਥੇ ਸਲਿੱਪ ਹੋਣ ਦਾ ਖਤਰਾ। ਕਿਉਂ? ਇੱਥੇ ਤੂੰ ਸ਼ਰੀਕ ਖੁਦਾ ਬਣ ਗਿਆ, ਇੱਥੇ ਤੂੰ ਸੁਪਰੀਮ ਬਣ ਗਿਆ। ਇੱਥੇ ਤਾਂ ਸਾਰੀਆਂ ਜੂਨਾਂ ਆਪਣੇ ਵਸ ਵਿੱਚ ਕਰ ਲਈਆਂ, ਸਾਰੀਆਂ ਜੂਨਾਂ ਤੇ ਆਪਣੀ ਸਰਦਾਰੀ ਕਾਇਮ ਕਰ ਲਈ, ਮਾਇਆ ਤੇ ਆਪਣੀ ਪਕੜ ਮਜ਼ਬੂਤ ਕਰ ਲਈ, ਬਹੁਤ ਕੁਝ ਬਣਾ ਲਿਆ ਮਾਇਆ ਚੋਂ। ਤੂੰ ਬਣਾਉਣ ਵਾਲੇ ਨੂੰ ਭੁੱਲ ਗਿਆ, ਕ੍ਰੀਏਟਰ ਵੀ ਆਪ ਬਣ ਗਿਆ। ਜਾਂ ਹਵਾਈ ਜਹਾਜ਼ ਕਿਹਨੇ ਬਣਾਇਆ? ਰੇਲ ਦਾ ਇੰਜਣ ਕਿਹਨੇ ਬਣਾਇਆ? ਹਾਈਬ੍ਰਿਡ ਮੱਕੀ ਦਾ ਬੀਜ ਕਿਹਨੇ ਬਣਾਇਆ? ਉਹਨਾਂ ਦੇ ਨਾਂ ਨੇ, ਜਿਹਨੇ ਪਹਿਲਾਂ ਬਣਾਇਆ, ਧਰਤੀ ਬਣਾਈ, ਉਹਦਾ ਨਾਂ ਹੀ ਭੁੱਲ ਗਿਆ। ਰਿਕਾਰਡ ਕੀ ਹੈ? ਰਿਕਾਰਡ ਸਾਡੇ ਕੋਲ ਇਹ ਹੈ, ਇਹ ਪੜ੍ਹਾਇਆ ਜਾਂਦਾ। ਕ੍ਰੀਏਟਰ ਹੋਰ ਬਣ ਗਏ, ਕ੍ਰੀਏਟਰ ਛੱਡ ਦਿੱਤਾ ਅਸਲੀ। ਜਿਹਨੇ ਹਾਈਬ੍ਰਿਡ ਬੀਜ ਬਣਾਇਆ ਸੀ, ਉਹ ਕਿਹਨੇ ਬਣਾਇਆ? ਇਹ ਸਵਾਲ ਛੱਡਤਾ। ਉਹ ਕਿਹਨੇ ਪੈਦਾ ਕੀਤਾ? ਇਹ ਛੱਡਤਾ ਸਵਾਲ। ਉਹਨੂੰ ਇੱਥੇ ਤੱਕ ਅਕਲ ਕਿਹਨੇ ਦਿੱਤੀ? ਇਹ ਸਵਾਲ ਛੱਡਤਾ। ਵਿਦਵਾਨਾਂ ਦੀ ਬੁੱਧੀ ਹੈ ਨਾ, ਆਪਣੀ ਲੋੜ ਤੋਂ ਗਾਹਾਂ ਇਹਨਾਂ ਨੂੰ ਗੱਲ ਨਹੀਂ ਕਰਨੀ। ਬਸ ਆਪਣੀ ਲੋੜ ਹੈ ਇਹਨਾਂ ਦੀ, ਜਿੱਥੇ ਤੱਕ ਉੱਥੇ ਤੱਕ ਇਹਨਾਂ ਦੀ ਦ੍ਰਿਸ਼ਟੀ ਹੈ। ਇਹਨਾਂ ਦੀ ਲੋੜ ਸੰਸਾਰੀ ਹੈ, ਸੰਸਾਰੀ ਦ੍ਰਿਸ਼ਟੀਕੋਣ।